ਜੀ ਕੀ ਫਤਿਹ। ਸੋ ਸਾਥੀਓ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਬਾਕੀ ਤੁਹਾਡੇ ਬੁਲਾਰੇ ਆਪਣੇ ਭਰਾਵਾਂ ਨੇ ਤੁਹਾਨੂੰ ਵਿਸਤਾਰ ਨਾਲ ਦੱਸ ਹੀ ਦਿੱਤਾ, ਕਿਉਂਕਿ ਅੱਜ ਦੇ ਸਮੇਂ ਜਿਹੜੇ ਮਜ਼ਦੂਰ ਦੇ ਹਾਲਾਤ ਨੇ, ਉਹ ਬਹੁਤ ਚਿੰਤਾ ਵਾਲੇ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਸਾਡੇ ਇਦੂੰ ਮਾੜੇ ਹੁੰਦੇ ਜਾਣੇ ਆ ਤੇ ਮਜ਼ਦੂਰ ਨੂੰ ਆਪਣਾ ਘਰ ਚਲਾਉਣਾ ਵੀ ਔਖਾ ਹੋ ਜਾਵੇਗਾ। ਹੁਣ ਵੀ ਔਖਾ ਹੀ ਆ, ਕੋਈ ਜ਼ਿਆਦਾ ਵਧੀਆ ਜੀਵਨ ਨਹੀਂ ਹੈਗਾ ਮਜ਼ਦੂਰ ਦਾ। ਪਰ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਅਸੀਂ ਇਸੇ ਤਰ੍ਹਾਂ ਮਰਦੇ ਰਵਾਂਗੇ। ਇਹਦਾ ਸ਼ੁਕਰ ਕਰੋ ਕਿ ਤੁਸੀਂ ਪੰਜਾਬ ਦੇ ਵਿੱਚੋਂ, ਤੁਸੀਂ ਜੇ ਕਿਤੇ ਆਂਧਰਾ ਪ੍ਰਦੇਸ਼, ਹੋਰ ਸੂਬੇ ਆ ਜਿਹੜੇ ਸਾਡੇ, ਜਿੱਥੇ ਦਲਿਤਾਂ ਤੇ ਅਤਿਆਚਾਰ ਹੁੰਦੇ ਨੇ, ਦਲਿਤਾਂ ਨੂੰ ਘੜਿਆਂ ਤੋਂ ਪਾਣੀ ਤੱਕ ਨਹੀਂ ਪੀਣ ਦਿੱਤਾ ਜਾਂਦਾ, ਮੰਦਰਾਂ ਦੇ ਮੂਹਰ ਦੀ ਲੰਘਣ ਨਹੀਂ ਦਿੱਤਾ ਜਾਂਦਾ। ਇਹਦਾ ਸ਼ੁਕਰ ਕਰੋ ਕਿ ਤੁਸੀਂ ਪੰਜਾਬ ਚੋਂ। ਤੇ ਜਿਸ ਦਿਨ ਸਾਡੇ ਪੰਜਾਬ ਦੇ ਮਜ਼ਦੂਰ ਅੱਜ ਦੀ ਤਰ੍ਹਾਂ ਇਕੱਠੇ ਹੋਣ ਲੱਗ ਗਏ, ਤਾਂ ਫਿਰ ਸਮੇਂ ਦੀਆਂ ਸਰਕਾਰਾਂ ਵੀ ਸਾਡੇ ਮਜ਼ਦੂਰਾਂ ਦੀਆਂ ਆਉਣਗੀਆਂ। ਜਦੋਂ ਤੋਂ ਸ਼ੁਰੂਆਤ ਕੀਤੀ ਆ, ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਬਣੀ ਆ, ਤੇ ਉਦੋਂ ਤੋਂ ਲੈ ਕੇ ਅਸੀਂ ਸਾਰੇ ਸਮਾਜ ਨੂੰ, ਖਾਸ ਕਰਕੇ ਸਾਡੇ ਮਜ਼ਦੂਰ ਭਰਾਵਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਆਓ, ਇਕੱਠੇ ਹੋ, ਤਾਂ ਤੁਹਾਡਾ ਬਚਾਅ ਹੋਊਗਾ। ਆ ਜਿਹੜੀ ਮੰਡੀ 'ਚ ਬੈਠੇ ਆ, ਅੱਜ ਤੁਹਾਨੂੰ ਕਣਕ ਦੇ ਗੱਟੇ ਦੀਂਹਦੇ ਆ ਨਾ, ਆਉਣ ਵਾਲੇ 2026 'ਚ ਮੰਡੀਆਂ ਖਤਮ ਹੋ ਰਹੀਆਂ। ਮੰਡੀਆਂ ਖਤਮ ਹੋ ਰਹੀਆਂ ਤਾਂ ਮਜ਼ਦੂਰ ਖਤਮ ਹੋ ਜਾਊਗਾ, ਮਜ਼ਦੂਰ ਦਾ ਰੁਜ਼ਗਾਰ ਖਤਮ ਹੋ ਜਾਊਗਾ। ਮੈਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕੀਤਾ ਕਿ ਸਾਰਾ ਯੁੱਗ ਮਸ਼ੀਨਰੀ ਦਾ ਹੋ ਰਿਹਾ, ਸਿਰਫ ਤੇ ਸਿਰਫ ਮਜ਼ਦੂਰ ਘਰਾਂ 'ਚ ਬੈਠਣ ਜੋਗੇ ਰਹਿ ਜਾਣਗੇ।
ਰੋਟੀ ਤੋਂ ਮੁਹਤਾਜ ਹੋ ਜਾਣਗੇ। ਘਰਾਂ 'ਚ ਬੈਠਣਾ ਤੇ ਮਰਲਾ ਮਰਲਾ ਥਾਂ, ਉਹ ਵੀ ਸਾਡੇ ਕੋਲੇ ਜਦੋਂ ਸਾਡੇ ਪਰਿਵਾਰ ਦੇ ਦੋ ਜੀ ਹੋ ਜਾਣਗੇ, ਤਾਂ ਉਹ ਵੀ ਸਾਡਾ ਜਿਹੜਾ ਬੈਠਣ ਜੋਗਾ ਥਾਂ ਨਹੀਂ ਰਹਿਣਾ ਸਾਡੇ ਕੋਲੇ। ਸਾਨੂੰ ਸਿਰਫ ਸਾਡਾ ਏਕਤਾ, ਸਾਡਾ ਇਤਫਾਕ, ਸਾਡੀ ਭਾਈਚਾਰਾ ਸਾਂਝ ਤੇ ਸਾਨੂੰ ਰਾਜਨੀਤਿਕ ਹੋਣਾ ਜ਼ਰੂਰੀ ਆ। ਰਾਜਨੀਤੀ ਬਿਨਾਂ ਸਾਡਾ ਬਚਾਅ ਨਹੀਂ ਹੋਣਾ, ਨਹੀਂ ਤਾਂ 15% ਲੋਕ ਸਾਡੇ ਤੇ ਰਾਜ ਕਰਦੇ ਨੇ, ਸਾਨੂੰ ਲੁੱਟਦੇ ਨੇ, ਸਾਨੂੰ ਕੁੱਟਦੇ ਨੇ ਤੇ ਸਾਨੂੰ ਵਰਤਦੇ ਨੇ। ਜਿਸ ਦਿਨ ਸਾਡੇ ਹੱਥ 'ਚ ਝੰਡਾ, ਇਹ ਝੰਡਾ ਕੋਈ ਐਵੇਂ ਨਹੀਂ ਮਿਲਿਆ, ਇਹ ਸ਼ਹੀਦਾਂ ਦੇ ਖੂਨ ਨਾਲ ਰੰਗਿਆ ਹੋਇਆ ਲਾਲ ਝੰਡਾ ਬਣਿਆ, ਜਿਸ ਝੰਡੇ ਨੇ ਸਮੇਂ ਦੀਆਂ ਹਕੂਮਤਾਂ ਨੂੰ ਸਬਕ ਸਿਖਾਇਆ ਤੇ ਹਕੂਮਤਾਂ ਨਾਲ ਜ਼ਬਰ ਜ਼ੁਲਮ ਦਾ ਟਾਕਰਾ ਕੀਤਾ। ਇਹ ਝੰਡਾ ਸਾਡੀ ਏਕਤਾ ਦਾ ਪ੍ਰਤੀਕ ਆ, ਸਾਡੀ ਜਿੱਤ ਦੀ ਨਿਸ਼ਾਨੀ ਆ। ਸੋ ਲੜਾਈ ਵਾਸਤੇ ਜੇ ਕਿਤੇ ਵੀ ਸਾਨੂੰ ਲੋੜ ਪੈਂਦੀ ਆ ਤਾਂ ਸਾਨੂੰ ਆਪਣੇ ਭਾਈਚਾਰਕ ਸਾਂਝ ਨੂੰ, ਏਕਤਾ ਨੂੰ ਵਧਾਉਣਾ ਪਊਗਾ। ਐਤਕੀ ਪ੍ਰਵਾਸੀ ਮਜ਼ਦੂਰ ਬਹੁਤ ਘੱਟ ਆਏ ਆ, ਸਾਨੂੰ ਹਰ ਥਾਂ ਤੇ ਪਾੜਿਆ ਜਾ ਰਿਹਾ। ਬਿਹਾਰ ਦੇ ਵਿੱਚ ਨਰੇਗਾ ਦੀ ਮਜ਼ਦੂਰੀ 610 ਰੁਪਏ ਆ। ਬਿਹਾਰੀ ਜਿਹੜੇ ਲੋਕ ਆ, ਉਹ ਵੀ ਸਾਡੇ ਮਜ਼ਦੂਰ ਭਰਾ, ਕਿਉਂਕਿ ਸਾਡੇ ਨੂੰ ਪਾੜਿਆ ਜਾ ਰਿਹਾ ਕਿ ਇਹ ਬਿਹਾਰੀ ਆ, ਇਹ ਪ੍ਰਵਾਸੀ ਆ। ਨਹੀਂ, ਇਹ ਸਾਡੇ ਆਪਣੇ ਭਰਾ, ਸਾਡੀ ਦੂਜੀ ਸਟੇਟ ਦੇ ਭਰਾ, ਉਹ ਵੀ ਮਜ਼ਦੂਰ ਨੇ, ਉਹ ਵੀ ਕਿਰਤੀ ਨੇ। ਇਸ ਕਰਕੇ ਸਾਨੂੰ ਏਕਤਾ ਬਣਾ ਕੇ ਰੱਖਣੀ ਪਊ, ਚਾਹੇ ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਨੇ, ਚਾਹੇ ਮਜ਼ਦੂਰ ਯੂਪੀ ਤੋਂ ਨੇ, ਚਾਹੇ ਸਾਡੇ ਆਪਣੇ ਮੂਲ ਨਿਵਾਸੀ ਪੰਜਾਬ ਦੇ, ਮੂਲ ਨਿਵਾਸੀ ਭਾਰਤ ਦੇ, ਇਕੱਠੇ ਹੋ ਕੇ ਇਹ ਲੜਾਈ ਲੜਾਂਗੇ, ਏਕਤਾ ਨਾਲ ਲੜਾਈ ਲੜਾਂਗੇ। ਲੀਡਰ ਸਿਰਫ ਤੇ ਸਿਰਫ ਵਿਖਾਵੇਬਾਜ਼ੀ ਕਰਦੇ ਆ। ਆਹ ਪਿੱਛੇ ਜਿਹੇ ਪ੍ਰੋਗਰਾਮ ਆਪਾਂ ਕੀਤਾ ਸੀਗਾ ਤੇ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੇ ਬੁਲਾਰਿਆਂ ਨੇ, ਸਾਰਿਆਂ ਨੇ ਵਿਸਥਾਰ ਨਾਲ ਦੱਸਿਆ, ਪਰ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਤੇ ਲੀਡਰਾਂ ਨੇ ਵੀ ਉੱਥੇ ਜਾ ਕੇ ਆਪਣੇ ਪ੍ਰੋਗਰਾਮ ਜਿਹੜੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਵਾਲੇ ਸੀ, ਜਾ ਉੱਥੇ ਬਾਦਲ ਸਾਹਿਬ ਨੂੰ ਸਿਰਫ ਤੇ ਸਿਰਫ ਇੱਕ ਡਰਾਮੇਬਾਜ਼ੀ ਕਰਕੇ ਗਏ ਲੀਡਰ, ਕਿਉਂਕਿ ਉਹ ਆਪਣੀਆਂ ਗੱਲਾਂ ਕਦੇ ਨਹੀਂ ਕਰ ਸਕਦੇ। ਨਾ ਤਾਂ ਸਾਡੀ ਗੱਲ ਭਗਵੰਤ ਸਿੰਘ ਮਾਨ ਨੇ ਕੀਤੀ ਆ, ਨਾ ਸਾਡੀ ਗੱਲ ਮੋਦੀ ਨੇ ਕਰਨੀ ਆ, ਨਾ ਸਾਡੀ ਗੱਲ ਆ ਸਪੀਕਰ ਨੇ ਜਾਂ ਦੂਜੇ ਤੀਜੇ ਜਿਹੜੇ ਆਹ ਛੋਟੇ ਮੋਟੇ ਲੀਡਰ ਆ, ਜਿਹੜੇ ਸਾਨੂੰ ਵਰਤਦੇ ਆ, ਜਿਹੜੇ ਸਾਨੂੰ ਕੁੱਟਦੇ ਆ, ਲੁੱਟਦੇ ਆ। ਇੱਕ ਗੱਲ ਯਾਦ ਰੱਖਿਓ ਮੇਰੇ ਭਰਾਵੋ, ਇਕੱਠ ਲੋਹੇ ਦੀ ਲੱਠ। ਜਿਸ ਦਿਨ ਇਹ ਮੁੱਠੀ 'ਚ ਡੰਡਾ ਤੇ ਝੰਡਾ ਸਾਡੇ ਹਰ ਇੱਕ ਮਜ਼ਦੂਰ ਦੇ ਹੱਥ 'ਚ ਆ ਗਿਆ, ਤੇ ਫਿਰ ਅਸੀਂ ਇਸ ਹੱਥ ਨਾਲ, ਇਸ ਮੁੱਕੀ ਨਾਲ ਸਮੇਂ ਦੀਆਂ ਸਰਕਾਰਾਂ ਨੂੰ ਮੂਧੇ ਪਾਵਾਂਗੇ, ਤਾਂ ਜੋ ਆਪਾਂ ਆਪਣੇ ਆਪਦੇ ਹੱਕਾਂ ਦੀ ਲੜਾਈ, ਆਪਣੀ ਏਕੇ ਦੀ ਪ੍ਰਤੀਕ ਤੇ ਮਜ਼ਦੂਰ ਇਕੱਠੇ ਹੋ ਕੇ ਜਿਸ ਤਰ੍ਹਾਂ ਪ੍ਰੋਗਰਾਮ ਬਣਾਇਆ, ਬੜੀ ਖੁਸ਼ੀ ਹੋਈ। ਸਾਡੇ ਸਮਾਜ ਦੇ ਲੋਕ ਇਕੱਠੇ ਹੋਣ ਲੱਗ ਗਏ ਆ। ਲੋੜ ਆ ਸਾਨੂੰ ਇਕੱਠੇ ਹੋ ਕੇ ਇਹ ਲੜਾਈਆਂ ਲੜਨ ਦੀ। ਜਦੋਂ ਵੀ ਤੁਹਾਨੂੰ ਕਾਲ ਆਉਂਦੀ ਆ, ਜਦੋਂ ਵੀ ਕੋਈ ਪ੍ਰੋਗਰਾਮ ਬਣਦਾ, ਤਾਂ ਇਕੱਠੇ ਹੋ ਕੇ ਤੁਸੀਂ ਇਸ ਸੰਘਰਸ਼ ਦੇ ਵਿੱਚ ਸਾਡਾ ਸਹਿਯੋਗ ਦਿਆ ਕਰੋ, ਕਮੇਟੀ ਦਾ ਸਹਿਯੋਗ ਦਿਓ। ਸ਼ਹਿਰ ਦੇ ਲੋਕ ਆਪਾਂ ਭਾਈਚਾਰਾ ਬਣਾ ਕੇ ਇਕੱਠੇ ਹੋ ਕੇ ਵੱਡੀ ਲੜਾਈ ਲੜੀਏ। ਚਾਹੇ ਆਪਾਂ ਨੂੰ ਜਿੰਨਾ ਵੀ ਸੰਘਰਸ਼ ਕਰ ਲਈਏ ਥੋੜ੍ਹਾ, ਪਰ ਇਹ ਲੜਾਈ ਵੱਡੀ ਲੜਨੀ ਪਊ, ਫੇਰ ਜਾ ਕੇ ਇਹ ਜਿਹੜੇ ਧਨਾਤ ਲੋਕ ਨੇ, ਜਿਹੜੇ ਆਪਣੇ ਤੇ ਰਾਜ ਕਰਦੇ ਆ, ਇਹਨਾਂ ਨੂੰ ਭਜਾ ਕੇ ਤੇ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਮਜ਼ਦੂਰਾਂ ਦੀ ਜਿਹੜੀ ਸਥਿਤੀ ਆ, ਉਹਨੂੰ ਹੋਰ ਮਜ਼ਬੂਤ ਕਰੀਏ। ਇੰਨੀਆਂ ਕੁ ਬੇਨਤੀਆਂ ਕਰਦਾ, ਮੇਰਾ ਸਮਾਂ ਪੂਰਾ ਹੋ ਗਿਆ। ਮੇਰੇ ਕੋਲੇ ਵਿਚਾਰ ਤਾਂ ਬਹੁਤ ਸੀ ਬੋਲਣ ਵਾਲੇ, ਪਰ ਸਮਾਂ ਮੇਰਾ ਪੂਰਾ ਹੋ ਗਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਅੱਜ ਇਸ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਉਣ ਆਏ ਹੋ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਨਾਅਰੇ ਲਾਊਂਗਾ, ਨਾਅਰਿਆਂ ਦਾ ਜਵਾਬ ਇਹਨਾਂ ਦੀਆਂ ਕੋਠੀਆਂ ਤੱਕ ਜ਼ਰੂਰ ਜਾਵੇ ਜਿਹੜੇ ਧਨਾਤ ਲੀਡਰ ਨੇ। ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।